ਤਾਂ ਖੰਨਾ ਦੇ ਵਿੱਚ ਯਾਦਵਿੰਦਰ ਸਿੰਘ ਯਾਦੂ ਦੀ ਅਗਵਾਈ ਅਤੇ ਯੂਨਾਇਟਿਡ ਸਿੱਖ USA ਸਹਿਯੋਗ ਦੇ ਨਾਲ ਮੁਫਤ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ। ਸੋ ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਕਿ ਚੱਲਦਾ ਆ ਰਿਹਾ ਤੇ ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਹਲਕਾ ਖੰਨਾ ਇੰਚਾਰਜ ਯਾਦਵਿੰਦਰ ਸਿੰਘ ਯਾਦੂ ਨੇ ਦੱਸਿਆ ਕਿ ਉਪਰਾਲਾ ਯੂਨਾਇਟਿਡ ਸਿੱਖ ਮਿਸ਼ਨ USA ਦੇ ਸਹਿਯੋਗ ਦੇ ਨਾਲ ਪਿਛਲੇ 15 ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਜਿਸ ਦੇ ਵਿੱਚ ਅੱਖਾਂ ਦੇ ਟੈਸਟ ਤੋਂ ਲੈ ਕੇ ਇਲਾਜ ਕੀਤਾ ਜਾਂਦਾ ਹੈ। ਇਸ ਮੌਕੇ ਅਕਾਲੀ ਆਗੂ ਜਤਿੰਦਰਪਾਲ ਸਿੰਘ ਭੋਲੂ ਨੇ ਦੱਸਿਆ ਕਿ ਯਾਦਵਿੰਦਰ ਯਾਦੂ ਵੱਲੋਂ ਚਲਾਏ ਗਏ ਇਸ ਮੁਹਿੰਮ ਦੇ ਨਾਲ ਕਈ ਲੋਕਾਂ ਨੂੰ ਜਿਹੜਾ ਕਿ ਫਾਇਦਾ ਮਿਲ ਰਿਹਾ ਹੈ।
ਦੇਖੋ ਜੀ, ਯੂਨਾਇਟੇਡ ਸਿੱਖ ਮਿਸ਼ਨ USA ਵੱਲੋਂ ਹਰ ਸਾਲ ਸਾਨੂੰ ਸਹਿਯੋਗ ਦਿੱਤਾ ਜਾਂਦਾ। ਉਹਨਾਂ ਵੱਲੋਂ ਸਾਨੂੰ ਇਹ ਲਗਾਤਾਰ ਮੈਨੂੰ ਲੱਗਦਾ 15ਵਾਂ ਕੈਂਪ ਹੋਊਗਾ। ਲਗਾਤਾਰ ਹਰ ਸਾਲ ਇਹ ਕੈਂਪ ਲਵਾਇਆ ਜਾਂਦਾ। ਅੱਖਾਂ ਦਾ ਮੁਫਤ ਚੈੱਕਅਪ ਤੇ ਨਾਲ ਹੀ ਮੁਫਤ ਆਪਰੇਸ਼ਨ, ਜੋ ਲੈਂਸ ਪੈਂਦੇ ਆ ਮੁਫਤ ਪਾਏ ਜਾਂਦੇ ਆ, ਐਨਕਾਂ ਲਗਾਈਆਂ ਜਾਂਦੀਆਂ, ਦਵਾਈ ਦਿੱਤੀ ਜਾਂਦੀ ਆ। ਸਾਲ 'ਚ ਜੇ ਕਿਸੇ ਨੂੰ ਪ੍ਰੋਬਲਮ ਆਉਂਦੀ ਆ, ਉਹਦੇ ਵਾਸਤੇ ਵੀ ਦਵਾਈ ਫ੍ਰੀ ਦਿੱਤੀ ਜਾਂਦੀ ਆ। ਸੋ ਮੈਂ ਕਹੂੰਗਾ ਜਿੰਨੀ ਵੀ ਸੰਗਤ ਹੈ ਖੰਨੇ ਹਲਕੇ ਦੀ, ਆਲੇ ਦੁਆਲੇ ਦੀ, ਉਹਨਾਂ ਨੂੰ ਇਹ ਜ਼ਰੂਰ ਲਾਹਾ ਲੈਣਾ ਚਾਹੀਦਾ। ਸਾਡੇ ਜਿੰਨੇ ਭੈਣ ਭਰਾ ਨੇ, ਬਜ਼ੁਰਗ ਨੇ, ਸਾਰਿਆਂ ਨੂੰ ਆ ਕੇ ਅੱਖਾਂ ਜ਼ਰੂਰ ਚੈੱਕਅਪ ਕਰਾਉਣਾ ਚਾਹੀਦਾ ਤੇ ਜੋ ਵੀ ਲੋੜਵੰਦ ਸੱਜਣ ਨੇ ਉਹਨਾਂ ਨੂੰ ਫ੍ਰੀ ਸਾਰੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ।
ਸਰ, ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅੱਜ ਦਾ ਇਹ ਸ਼ੁਭ ਦਿਹਾੜਾ, ਅੱਜ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਇਹ ਕੈਂਪ ਉਹਨਾਂ ਨੂੰ ਅਸੀਂ ਸਮਰਪਿਤ ਕੀਤਾ। ਸੋ ਅੱਜ ਤਾਂ ਹੀ ਇਹ 30 ਤਰੀਕ ਰੱਖੀ ਗਈ ਸੀ। ਸੋ ਮੈਂ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਸਭ ਤੋਂ ਵਡਮੁੱਲੀ ਚੀਜ਼ ਆ ਅੱਖਾਂ ਆਪਣੀਆਂ। ਦੁਨੀਆ 'ਚ ਅੱਖਾਂ ਨੇ ਤਾਂ ਜਹਾਨ ਆ। ਇਹ ਜ਼ਰੂਰ ਇਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਆ। ਜਿੰਨੇ ਵੀ ਲੋੜਵੰਦ ਸੱਜਣ ਨੇ, ਭਾਵੇਂ ਕੋਈ ਵੀ ਛੋਟੀ ਮੋਟੀ ਪ੍ਰੋਬਲਮ ਵੀ ਆ, ਜ਼ਰੂਰ ਅੱਖਾਂ ਦਾ ਚੈੱਕਅਪ ਕਰਾਉਣਾ ਚਾਹੀਦਾ। ਕਿਸੇ ਨੂੰ ਐਨਕ ਲੱਗਣ ਵਾਲੇ ਐਨਕ ਲਵਾਉਣੀ ਚਾਹੀਦੀ ਆ ਜਾਂ ਕਿਸੇ ਦਾ ਆਪਰੇਸ਼ਨ ਹੁੰਦਾ ਜ਼ਰੂਰ ਕਰਾਉਣਾ ਚਾਹੀਦਾ, ਕਿਉਂਕਿ ਜੇ ਅੱਖਾਂ ਠੀਕ ਨੇ ਤਾਂ ਹੀ ਅਸੀਂ ਇਹ ਦੁਨੀਆ ਦੇਖ ਸਕਦੇ ਹਾਂ। ਸੋ ਬੜੀ ਜ਼ਰੂਰੀ ਆ, ਅੱਖਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ ਤੇ ਇਹੋ ਜਿਹੇ ਕੈਂਪਾਂ ਦਾ ਜ਼ਰੂਰ ਲਾਹਾ ਲੈਣਾ ਚਾਹੀਦਾ।
ਯਾਦਵਿੰਦਰ ਯਾਦੂ ਜੀ ਦੀ ਅਗਵਾਈ ਦੇ ਵਿੱਚ ਔਰ ਜਸਵੀਰ ਕੌਰ ਯਾਦੂ ਦੀ ਅਗਵਾਈ ਦੇ ਵਿੱਚ ਇਹ ਜੋ ਕੈਂਪ ਹੈ, ਬੜੀ ਕਾਮਯਾਬੀ ਦੇ ਨਾਲ ਚੱਲ ਰਿਹਾ ਹੈ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਪੇਸ਼ੈਂਟ ਪਹੁੰਚੇ ਹੋਏ ਨੇ ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਯਾਦਵਿੰਦਰ ਸਿੰਘ ਯਾਦੂ ਜੀ ਦਾ, ਯੂਨਾਇਟੇਡ ਸਿੱਖ ਮਿਸ਼ਨ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਚੱਲ ਰਿਹਾ ਹੈ, ਔਰ ਸਾਰੇ ਡਾਕਟਰ ਸਾਹਿਬਾਨ ਦਾ ਔਰ ਯਾਦਵਿੰਦਰ ਜੀ ਯਾਦੂ ਜੀ ਦੀ ਸਮੁੱਚੀ ਟੀਮ, ਸਮੁੱਚੇ ਵਰਕਰ ਸਾਹਿਬਾਨ ਜਿਹੜੇ ਦਿਨ ਰਾਤ ਇੱਕ ਕਰਕੇ ਇਸ ਕੈਂਪ ਨੂੰ ਸਿਰੇ ਚੜ੍ਹਾ ਰਹੇ ਨੇ, ਕਿਉਂਕਿ ਆਪਾਂ ਜਾਣਦੇ ਹਾਂ ਅੱਖਾਂ ਗਈਆਂ ਜਹਾਨ ਗਿਆ, ਇੱਕ ਬਹੁਤ ਹੀ ਵੱਡਾ ਉੱਦਮ ਉਪਰਾਲਾ ਹੈ। ਔਰ ਆਪਾਂ ਯਾਦਵਿੰਦਰ ਯਾਦੂ ਜੀ ਇਕੱਲਾ ਇਹ ਕੈਂਪ ਹੀ ਨਹੀਂ ਲਾਉਂਦੇ ਹਰ ਸਾਲ, ਇਹ ਸਾਲ ਦੇ ਵਿੱਚ ਹੋਰ ਵੀ ਜਿਹੜੇ ਸਮਾਜ ਭਲਾਈ ਦੇ ਕੰਮ ਨੇ, ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਵਰਦੀਆਂ ਵੰਡਣੀਆਂ, ਕਿਸੇ ਨੂੰ ਕਾਪੀਆਂ ਕਿਤਾਬਾਂ ਵੰਡਣੀਆਂ, ਸਾਰਾ ਸਾਲ ਮੇਰਾ ਖਿਆਲ ਹੈ ਇਹ ਜਿੱਥੇ ਲੋਕ ਭਲਾਈ ਦੇ ਕੰਮ ਕਰਦੇ ਨੇ, ਉੱਥੇ ਇਹਨਾਂ ਦੀ ਇੱਕ ਹੋਰ ਕੁਆਲਿਟੀ ਹੈ। ਇਹ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਕਿਸੇ ਨੂੰ ਕੋਈ ਭੀੜ ਪੈਂਦੀ ਹੈ, ਕੋਈ ਔਕੜ ਆਉਂਦੀ ਹੈ, ਤਾਂ ਸਿਰਫ ਖੰਨੇ 'ਚ ਯਾਦਵਿੰਦਰ ਸਿੰਘ ਯਾਦੂ ਇੱਕ ਇਹੋ ਜਿਹਾ ਲੀਡਰ ਹੈ ਜਿਹੜਾ ਦਿਨ ਰਾਤ ਮੋਢੇ ਨਾਲ ਮੋਢਾ ਲਾ ਕੇ ਚੱਲਦਾ।
ਇਹ ਸਰ ਕੈਂਪ ਦਾ ਟਾਈਮਿੰਗ ਕੀ ਰੱਖਿਆ ਗਿਆ ਤੇ ਸਰ ਕਿਹੜੀ ਜਗ੍ਹਾ ਤੇ ਲਾਇਆ ਜਾ ਰਿਹਾ?
ਇਹ ਟਾਈਮਿੰਗ ਹੈ ਜਿਹੜਾ ਅੱਜ ਚੱਲ ਰਿਹਾ, 9 ਤੋਂ 1 ਵਜੇ ਤੱਕ ਟਾਈਮਿੰਗ ਸੀ ਇਹਦੀ, ਪਰ ਸੰਗਤ ਜਿਹੜੇ ਹਿਸਾਬ ਨਾਲ ਆ ਰਹੀ ਹੈ, ਮੇਰਾ ਖਿਆਲ ਵੀ ਹੋਰ ਵੀ ਟਾਈਮ ਇਹਨੂੰ ਵਧਾਉਣਾ ਪੈਣਾ ਸਾਨੂੰ।
ਤੇ ਸਰ ਜਗ੍ਹਾ ਕਿੱਥੇ ਹੈ ਜੀ, ਇਹ ਕਿੱਥੇ ਲਾਇਆ ਜਾ
ਇਹ ਜਗ੍ਹਾ ਆਪਣੇ ਖੰਨਾ ਵਿਖੇ ਦਾਣਾ ਮੰਡੀ ਦੇ ਵਿੱਚ, ਜਿੱਥੇ ਯਾਦਵਿੰਦਰ ਸਿੰਘ ਯਾਦੂ ਦਾ ਪੱਕਾ ਪਰਮਾਨੈਂਟ ਤੌਰ ਤੇ ਕਈ ਸਾਲਾਂ ਤੋਂ, 10-15 ਸਾਲ ਤੋਂ ਆਫਿਸ ਚੱਲ ਰਿਹਾ ਹੈ, ਇਹ ਉਸ ਜਗ੍ਹਾ ਤੇ ਟੈਂਟ ਲਾ ਕੇ ਪੂਰਾ ਲੰਗਰ ਵੀ ਚੱਲ ਰਿਹਾ, ਚਾਹ ਦਾ ਲੰਗਰ ਵੀ ਚੱਲ ਰਿਹਾ ਔਰ ਬੜੇ ਵਧੀਆ ਤਰੀਕੇ ਨਾਲ ਸਿਸਟਮੈਟਿਕ ਢੰਗ ਨਾਲ ਪਰਚੀਆਂ ਦਿੱਤੀਆਂ ਜਾ ਰਹੀਆਂ ਨੇ। ਵਧੀਆ ਤਰੀਕੇ ਨਾਲ ਇਹ ਕੈਂਪ ਚੱਲ ਰਿਹਾ।